ਔਰ ਤੁਹਾਨੂੰ ਅੱਜ ਲਾਈਵ ਦਿਖਾਉਣ ਜਾ ਰਹੇ ਹਾਂ ਕਿਸ ਤਰ੍ਹਾਂ ਸਾਡੀ ਦਵਾਈ ਦੀ ਪ੍ਰੋਸੈਸਿੰਗ ਹੁੰਦੀ ਹੈ ਜੀ। ਆਓ ਜੀ।
ਬਿਲਕੁਲ, ਆ ਤੁਸੀਂ ਭਾਜੀ ਇੱਧਰ ਮਸ਼ੀਨਾਂ ਦਿਖਾਓ ਕਿ ਇਹਨਾਂ ਮਸ਼ੀਨਾਂ ਦੇ ਵਿੱਚ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਵਾ। ਇਹ ਜ਼ਰੂਰ ਦੱਸਣਾ ਕਿ ਇਹ ਚਵਨਪ੍ਰਾਸ਼ ਦੀ ਗੱਲ ਕੀਤੀ ਜਾਵੇ ਤਾਂ ਮਾਰਕੀਟ ਦੇ ਵਿੱਚ ਹੋਰ ਵੀ ਬਹੁਤ ਮਿਲ ਰਹੇ ਆ, ਇਹ ਕਿਸ ਤਰ੍ਹਾਂ ਵੱਖਰਾ ਵਾ, ਇਹੋ ਜਿਹਾ ਕੀ ਪਾ ਦਿੱਤਾ ਇਹਦੇ ਵਿੱਚ, ਇਹ ਜ਼ਰੂਰ ਦੱਸੋ ਤੇ ਇਹਦੇ ਫਾਇਦਿਆਂ ਬਾਰੇ ਦੱਸਣਾ।
ਅਨੇਕਾਂ ਕੰਪਨੀਆਂ ਚਵਨਪ੍ਰਾਸ਼ ਬਣਾਉਂਦੀਆਂ ਔਰ ਅਨੇਕਾਂ, ਲੇਕਿਨ ਉਹ ਚਵਨਪ੍ਰਾਸ਼ ਸੀਮਿਤ ਰਹਿ ਗਿਆ ਸਿਰਫ ਔਲੇ ਤੱਕ ਜਾਂ 10-20 ਜੜੀ ਬੂਟੀਆਂ ਜਿਹੜੀ ਕੋਈ ਗਲਾ ਠੀਕ ਕਰ ਸਕਦੀਆਂ, ਐਸਿਡਿਟੀ ਦੂਰ ਕਰ ਸਕਦੀਆਂ। ਪਰ ਇਹ ਜਿਹੜਾ ਚਵਨਪ੍ਰਾਸ਼ ਹੈ, ਇਹਨੂੰ ਪ੍ਰਾਸ਼ ਦੇ ਨਾਲ ਨਾਲ ਚਮਨ ਪ੍ਰਕਾਸ਼ ਵੀ ਕਹਾਂਗੇ ਆਪਾਂ, ਕਿਉਂਕਿ ਸਰੀਰ ਨੂੰ ਪ੍ਰਕਾਸ਼ਿਤ ਕਰਦਾ ਹੈ, ਸਰੀਰ ਨੂੰ ਲਾਈਟਨਿੰਗ ਕਰਦਾ ਹੈ। ਸਾਡੇ ਸੱਤ ਧਾਤੂਆਂ ਹੁੰਦੀਆਂ, ਰਸ, ਰਕਤ, ਮਾਂਸ, ਅਸਥੀ, ਮੇਜ, ਸ਼ੁਕਰ। ਯਾਨੀ ਜਦੋਂ ਇਹ ਘਟ ਜਾਣ ਤਾਂ ਸਰੀਰ 'ਚ ਸ਼ੁਕਰ ਦਾ ਨਿਰਮਾਣ, ਸ਼ੁਕਰ ਹੁੰਦਾ ਵੀਰਜ, ਨਿਰਮਾਣ ਘੱਟ ਹੁੰਦਾ ਹੈ, ਜਿਸ ਤੋਂ ਜਾਂ ਤਾਂ ਸਮੱਸਿਆ ਨਪੁੰਸਕਤਾ ਆ ਜਾਂਦੀ ਹੈ ਜਾਂ ਫਿਰ ਸਮੱਸਿਆ ਆਉਂਦੀ ਹੈ ਸ਼ੀਘਰ ਪਤਨ ਦੀ। ਸਾਰੀਆਂ ਭਸਮਾਂ, ਖਾਸ ਕਰ ਨੌ ਰਤਨਾਂ ਦੀ ਭਸਮ, ਜਿਸ 'ਚ ਅਲੱਗ-ਅਲੱਗ ਤਰ੍ਹਾਂ ਦੇ ਤੱਤ ਹੁੰਦੇ ਹੈ, ਸਰੀਰ ਨੂੰ ਮਿਲਦੇ ਹੈ। ਇਹ ਸਿਰਫ ਟੌਨਿਕ ਹੀ ਨਹੀਂ, ਸਗੋਂ ਏਜ ਵਧਾਉਣ ਦਾ ਇੱਕ ਨੁਸਖਾ ਵੀ ਹੈ। ਅੱਜ ਕਿਉਂਕਿ ਐਵਰੇਜ ਏਜ ਘਟਦੀ ਜਾ ਰਹੀ ਹੈ, ਹਰ ਬੰਦਾ ਇਸ ਗੱਲ ਦੀ ਚਿੰਤਾ ਕਰਦਾ ਹੈ ਕਿ ਸਮੇਂ ਤੋਂ ਪਹਿਲਾਂ ਓਲਡ ਏਜ ਆ ਰਹੀ ਹੈ। ਪਹਿਲਾਂ 70 ਸਾਲ ਦਾ, 80 ਸਾਲ ਦਾ ਬੰਦਾ ਵੀ ਇਹ ਕਹਿੰਦਾ ਸੀਗਾ ਦੌੜ ਲਵਾ ਲਓ। ਅੱਜ 60 ਸਾਲ ਦੇ ਵੀ ਸਾਹ ਚੜ੍ਹਦਾ ਹੈ, ਕਾਰਡੀਅਕ ਪੇਸ਼ੈਂਟ ਬਣਨ ਜਾ ਰਹੇ ਹੈ ਲੋਕ। ਤੇ ਕਾਰਡੀਅਕ ਪੇਸ਼ੈਂਟ ਨਾ ਬਣਨ, ਹਾਰਟ ਦੀ ਮਸਲ ਨੂੰ ਤਾਕਤ ਆਵੇ, ਧਾਤੂਆਂ ਦੀ ਪੂਰਤੀ ਹੋਵੇ, ਠੀਕ ਹੈ ਤੇ ਜਿਹੜੇ ਬਿਮਾਰ ਨਹੀਂ ਹੈ ਉਹ ਬਿਮਾਰ ਨਾ ਹੋਣ।
ਆਪਾਂ ਮਰਦਾਨਾ ਤਾਕਤ ਜਾਂ ਮਰਦਾਨਾ ਕਮਜ਼ੋਰੀ ਦੀ ਗੱਲ ਕਰ ਰਹੇ ਹਾਂ, ਤਾਂ ਜਿਸ ਤਰ੍ਹਾਂ ਇਹ ਜੋ ਚਮਨਪ੍ਰਾਸ਼ ਤੁਹਾਡੇ ਵੱਲੋਂ ਤਿਆਰ ਕੀਤਾ ਗਿਆ ਹੈ, ਤਾਂ ਇਹਦੀ ਗੱਲ ਕੀਤੀ ਜਾਵੇ ਤਾਂ ਇਹ 40 ਪਲੱਸ ਵਾਲੇ ਜਾਂ ਜਿਨ੍ਹਾਂ ਨੂੰ ਮੰਨ ਲਓ ਕੋਈ ਸਰੀਰਕ ਥਕਾਵਟ ਜਾਂ ਕਿਸੇ ਤਰੀਕੇ ਦੀ ਕਮਜ਼ੋਰੀ ਮਹਿਸੂਸ ਹੁੰਦੀ ਆ, ਉਹ ਵੀ ਲੈ ਸਕਦੇ ਆ ਜਾਂ ਸਿਰਫ ਇਹ ਮਰਦਾਨਾ ਤਾਕਤ ਵਾਸਤੇ ਹੀ ਆ?
ਦੇਖੋ ਜੀ, ਵੈਸੇ ਤਾਂ ਆਯੁਰਵੇਦ ਇਹੀ ਕਹਿੰਦਾ ਹੈ, ਸਵਸਥਸਯ ਸਵਾਸਥਯ ਰਕਸ਼ਣਮ। ਜਿਹੜਾ ਸਵਸਥ ਵਿਅਕਤੀ ਹੈ, ਆਪਣੇ ਸਵਾਸਥ ਦੀ ਰੱਖਿਆ ਕਰੇ। ਅਗਰ ਉਹ ਰੱਖਿਆ ਕਰਦਾ ਹੈ, ਉਹਨੂੰ ਏਜ ਆਉਂਦੀ ਓ ਨਹੀਂ, ਲੱਛਣ ਵੀ ਨਹੀਂ ਆਉਂਦੇ, ਹਮੇਸ਼ਾ ਜਵਾਨ ਰਹਿੰਦਾ ਹੈ, ਹਰ ਪੱਖੋਂ ਜਵਾਨ ਰਹਿੰਦਾ ਹੈ। ਅਸੀਂ ਲੱਖਾਂ ਰੁਪਈਏ ਖਰਚਦੇ ਆ ਸੀਟੀ ਸਕੈਨ, MRI, ਹੋਰ ਤੇ ਢਿਮਕਾ ਫਲਾਣਾ, ਹੈ ਨਾ? ਤੇ ਓਲਡ ਏਜ ਵਾਸਤੇ ਜਿਨ੍ਹਾਂ ਨੂੰ, ਖਾਸ ਕਰ ਬ੍ਰਿਧ ਲੋਕ ਹੈ, ਜਿਹੜੇ ਲੋਕ ਆਪਣੇ ਮਾਤਾ ਪਿਤਾ ਨੂੰ ਚਾਹੁੰਦੇ ਆ ਵੀ ਇਹਨਾਂ ਦੀ ਚੁਸਤੀ ਫੁਰਤੀ ਬਣੀ ਰਹੇ, ਉਹਨਾਂ ਲਈ ਇਹ ਵਰਦਾਨ ਹੈ।
ਚੁਸਤੀ ਫੁਰਤੀ। ਜੀ, ਜੀ, ਜੀ।
ਉਹਨਾਂ ਨੂੰ ਜਿਹੜੀ ਗਿਫਟ ਹੈ, ਅਗਰ ਉਹ ਲੋਕ ਦਿੰਦੇ ਹੈ, ਮੇਰੇ ਖਿਆਲ 'ਚ ਉਹਨਾਂ ਵਾਸਤੇ ਹੋਏਗਾ, ਉਹਨਾਂ ਨੂੰ ਸਰੀਰ 'ਚ ਦਰਦ ਨਹੀਂ ਹੋਏਗਾ, ਸਰੀਰ ਚੰਗਾ ਮੂਵ ਕਰੇਗਾ ਔਰ ਧਾਤੂਆਂ ਪੂਰੀ ਹੋਣਗੀ, ਹਾਰਟ ਅੱਛਾ ਰਹੇਗਾ, ਠੀਕ ਹੈ ਨਾ? ਉਹਨਾਂ ਵਾਸਤੇ ਤਿਆਰ ਕੀਤਾ ਹੈ ਰਸਾਇਣ ਦੇ ਰੂਪ 'ਚ।
ਜਦੋਂ ਪੇਸ਼ੈਂਟ ਦਾ ਵਿਆਹ ਜਦੋਂ ਨਜ਼ਦੀਕ ਆਉਂਦਾ ਹੈ, ਉਹ ਸੁਣੀਆਂ ਸੁਣਾਈਆਂ ਗੱਲਾਂ ਆ ਜਾਂਦੀਆਂ ਕਿ ਮੈਂ ਫਲਾਣੇ ਨੇ ਇੰਨੇ ਟਾਈਮ ਲਗਾ ਲਿਆ, ਇੰਨੇ ਟਾਈਮ ਸੰਭੋਗ ਕੀਤਾ। ਉਹ ਆਪਣੇ ਮਨ 'ਚ ਸੋਚਦਾ ਰਹਿੰਦਾ ਹੈ, ਯਾਰ ਮੈਂ ਤੇ ਆਪਣੀ ਲਾਈਫ ਪਾਰਟਨਰ ਨੂੰ ਮੈਂ ਇਹ ਤੇ ਖੁਸ਼ ਕਰ ਨਹੀਂ ਪਾਵਾਂਗਾ, ਮੇਰੇ ਕੋਲ ਤੇ ਇੰਨੀ ਟਾਈਮਿੰਗ ਨਹੀਂ ਹੈ, ਮੇਰੇ ਤੋਂ ਕੋਈ ਇੰਨਾ ਇਰੈਕਸ਼ਨ ਨਹੀਂ ਹੈ। ਉਹ ਜਦੋਂ ਬੰਦਾ ਡੁੱਬਦਾ ਹੈ ਨਾ ਇਸ ਚੀਜ਼ ਦੇ ਵਿੱਚ, ਸੋਚ ਵਿੱਚ, ਤੇ ਜਿਹੜੇ ਸਾਡੇ ਹਾਰਮੋਨਸ ਹੈਗੇ ਨਾ, ਇਹ ਇਨਬੈਲੈਂਸ ਹੋ ਜਾਂਦੇ ਨੇ। ਕਈਆਂ ਦੇ ਤਲਾਕ ਹੋਣ ਤੋਂ ਬਚ ਜਾਂਦੇ ਨੇ, ਕਈਆਂ ਦੇ ਘਰ ਜਿਨ੍ਹਾਂ ਦੇ ਕਿਲਕਾਰੀਆਂ ਦੀ ਗੂੰਜ ਨਹੀਂ ਹੈ, ਸਪਰਮ ਕਾਊਂਟ ਦੀ ਕਮੀ ਹੈ, ਉਹਨਾਂ ਦੀ ਵੀ ਬੜੀ ਅੱਛੀ ਰਿਪੋਰਟਸ ਆਉਂਦੀ ਹੈ। ਬੜੇ ਅੱਛੇ ਅੱਛੇ ਸਾਡੇ ਕੋਲ ਫਾਰਮੂਲੇ ਹੈ ਜਿਨ੍ਹਾਂ ਨੂੰ ਬੇਔਲਾਦ ਹੈਗੇ ਆ, ਉਹਦੇ 'ਚ ਵੀ ਬੜਾ ਫਾਇਦਾ ਹੁੰਦਾ। ਔਰ ਤੁਹਾਨੂੰ ਅੱਜ ਲਾਈਵ ਦਿਖਾਉਣ ਜਾ ਰਹੇ ਹਾਂ ਕਿਸ ਤਰ੍ਹਾਂ ਸਾਡੀ ਦਵਾਈ ਦੀ ਪ੍ਰੋਸੈਸਿੰਗ ਹੁੰਦੀ ਹੈ ਜੀ। ਆਓ ਜੀ।
ਬਿਲਕੁਲ, ਆ ਤੁਸੀਂ ਭਾਜੀ ਇੱਧਰ ਮਸ਼ੀਨਾਂ ਦਿਖਾਓ ਕਿ ਇਹਨਾਂ ਮਸ਼ੀਨਾਂ ਦੇ ਵਿੱਚ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਵਾ। ਤਾਂ ਸਾਡੇ ਲਈ ਵੀ ਬੜੀ ਵੱਡੀ ਗੱਲ ਆ ਕਿ ਅੱਜ ਸਾਨੂੰ ਗੱਲਬਾਤ ਕਰਨ ਦਾ ਮੌਕਾ ਮਿਲ ਰਿਹਾ ਵਾ। ਤਾਂ ਪ੍ਰੋਫੈਸਰ ਸਾਹਿਬ, ਤੁਹਾਡੇ ਬਾਰੇ ਬਹੁਤ ਸੁਣਨ ਨੂੰ ਮਿਲਿਆ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ ਜੀ।
ਤਾਂ ਇਹ ਜ਼ਰੂਰ ਦੱਸਣਾ ਕਿ ਇਹ ਚਵਨਪ੍ਰਾਸ਼ ਦੀ ਗੱਲ ਕੀਤੀ ਜਾਵੇ ਤਾਂ ਮਾਰਕੀਟ ਦੇ ਵਿੱਚ ਹੋਰ ਵੀ ਬਹੁਤ ਮਿਲ ਰਹੇ ਆ, ਇਹ ਕਿਸ ਤਰ੍ਹਾਂ ਵੱਖਰਾ ਵਾ, ਇਹੋ ਜਿਹਾ ਕੀ ਪਾ ਦਿੱਤਾ ਇਹਦੇ ਵਿੱਚ, ਇਹ ਜ਼ਰੂਰ ਦੱਸੋ ਤੇ ਇਹਦੇ ਫਾਇਦਿਆਂ ਬਾਰੇ ਦੱਸਣਾ।
ਇੱਦਾਂ ਜੀ, ਚਵਨਪ੍ਰਾਸ਼ ਮਹਰਿਸ਼ੀ ਚਵਨ ਦੁਆਰਾ ਬਣਾਇਆ ਇੱਕ ਰਸਾਇਣ ਸੀ, ਜਿਹੜਾ ਕਿ ਕਿਹਾ ਜਾਂਦਾ ਸੀ ਕਿ ਇਹਨੇ ਬੁਢਾਪਾ ਦੂਰ ਕੀਤਾ ਹੈ। ਯਾਨੀ ਚਵਨ ਰਿਸ਼ੀ ਬਹੁਤ ਓਲਡ ਹੋ ਗਏ ਸੀ, ਉਹਨਾਂ ਨੂੰ ਸੰਤਾਨ ਦੀ ਲੋੜ ਪਈ ਤੇ ਉਸ ਤੋਂ ਬਾਅਦ ਉਹਨਾਂ ਨੇ ਉਹ ਪ੍ਰਾਸ਼, ਪ੍ਰਾਸ਼ ਦਾ ਮਤਲਬ ਹੁੰਦਾ ਆਹਾਰ, ਡਾਈਟ, ਉਹ ਡਾਈਟ ਖਾ ਕੇ ਦੁਬਾਰਾ ਤੋਂ ਉਹਨਾਂ ਨੂੰ ਖਸ਼ਮਤਾ ਮਿਲੀ, ਸੈਕਸੁਅਲ ਪਾਵਰ ਮਿਲੀ, ਬੁਢਾਪਾ ਘੱਟ ਹੋਇਆ, ਜਵਾਨ ਹੋ ਗਏ, ਇਹ ਇਤਿਹਾਸ ਕਹਿੰਦਾ ਹੈ। ਉਸ ਤੋਂ ਬਾਅਦ ਅਨੇਕਾਂ ਕੰਪਨੀਆਂ ਚਵਨਪ੍ਰਾਸ਼ ਬਣਾਉਂਦੀਆਂ ਔਰ ਅਨੇਕਾਂ, ਲੇਕਿਨ ਉਹ ਚਵਨਪ੍ਰਾਸ਼ ਸੀਮਿਤ ਰਹਿ ਗਿਆ ਸਿਰਫ ਔਲੇ ਤੱਕ ਜਾਂ 10-20 ਜੜੀ ਬੂਟੀਆਂ ਜਿਹੜੀ ਕੋਈ ਗਲਾ ਠੀਕ ਕਰ ਸਕਦੀਆਂ, ਕਿ ਐਸਿਡਿਟੀ ਦੂਰ ਕਰ ਸਕਦੀਆਂ। ਪਰ ਇਹ ਜਿਹੜਾ ਚਵਨਪ੍ਰਾਸ਼ ਹੈ, ਇਹਨੂੰ ਪ੍ਰਾਸ਼ ਦੇ ਨਾਲ ਨਾਲ ਚਮਨ ਪ੍ਰਕਾਸ਼ ਵੀ ਕਹਾਂਗੇ ਆਪਾਂ, ਕਿਉਂਕਿ ਸਰੀਰ ਨੂੰ ਪ੍ਰਕਾਸ਼ਿਤ ਕਰਦਾ ਹੈ, ਸਰੀਰ ਨੂੰ ਲਾਈਟਨਿੰਗ ਕਰਦਾ ਹੈ। ਸਾਡੇ ਸੱਤ ਧਾਤੂਆਂ ਹੁੰਦੀਆਂ, ਰਸ, ਰਕਤ, ਮਾਂਸ, ਅਸਥੀ, ਮੇਜ, ਸ਼ੁਕਰ। ਯਾਨੀ ਜਦੋਂ ਇਹ ਘਟ ਜਾਣ ਤਾਂ ਸਰੀਰ 'ਚ ਸ਼ੁਕਰ ਦਾ ਨਿਰਮਾਣ, ਸ਼ੁਕਰ ਹੁੰਦਾ ਵੀਰਜ, ਨਿਰਮਾਣ ਘੱਟ ਹੁੰਦਾ ਹੈ, ਜਿਸ ਤੋਂ ਜਾਂ ਤਾਂ ਸਮੱਸਿਆ ਨਪੁੰਸਕਤਾ ਆ ਜਾਂਦੀ ਹੈ, ਜਾਂ ਫਿਰ ਸਮੱਸਿਆ ਆਉਂਦੀ ਹੈ ਸ਼ੀਘਰ ਪਤਨ ਦੀ, ਜਾਂ ਸਮੱਸਿਆ ਆਉਂਦੀ ਹੈ ਪ੍ਰੀ ਮੈਚੁਰ ਦੀ। ਤੇ ਉਹਦੇ ਨਾਲ ਕੀ ਹੁੰਦਾ ਹੈ, ਆਦਮੀ ਦਾ ਮਨੋਬਲ ਗਿਰਨੇ ਲੱਗ ਜਾਂਦਾ ਹੈ, ਸਰੀਰਕ ਸ਼ਕਤੀ ਕਮਜ਼ੋਰ ਹੋ ਜਾਂਦੀ ਹੈ। ਤੇ ਉਸ ਵਾਸਤੇ ਇਹ ਚੀਜ਼ ਤਿਆਰ ਕੀਤੀ ਹੈ ਜਿਸ 'ਚ ਸਾਰੀਆਂ ਭਸਮਾਂ, ਖਾਸ ਕਰ ਨੌ ਰਤਨਾਂ ਦੀ ਭਸਮ, ਜਿਸ 'ਚ ਅਲੱਗ-ਅਲੱਗ ਤਰ੍ਹਾਂ ਦੇ ਤੱਤ ਹੁੰਦੇ ਹੈ, ਸਰੀਰ ਨੂੰ ਮਿਲਦੇ ਹੈ। ਇਹ ਸਿਰਫ ਟੌਨਿਕ ਹੀ ਨਹੀਂ, ਸਗੋਂ ਏਜ ਵਧਾਉਣ ਦਾ ਇੱਕ ਨੁਸਖਾ ਵੀ ਹੈ। ਅੱਜ ਕਿਉਂਕਿ ਐਵਰੇਜ ਏਜ ਘਟਦੀ ਜਾ ਰਹੀ ਹੈ, ਹਰ ਬੰਦਾ ਇਸ ਗੱਲ ਦੀ ਚਿੰਤਾ ਕਰਦਾ ਹੈ ਕਿ ਸਮੇਂ ਤੋਂ ਪਹਿਲਾਂ ਓਲਡ ਏਜ ਆ ਰਹੀ ਹੈ। ਪਹਿਲਾਂ 70 ਸਾਲ ਦਾ, 80 ਸਾਲ ਦਾ ਬੰਦਾ ਵੀ ਇਹ ਕਹਿੰਦਾ ਸੀਗਾ ਦੌੜ ਲਵਾ ਲਓ। ਅੱਜ 60 ਸਾਲ ਦੇ ਵੀ ਸਾਹ ਚੜ੍ਹਦਾ ਹੈ, ਕਾਰਡੀਅਕ ਪੇਸ਼ੈਂਟ ਬਣਨ ਜਾ ਰਹੇ ਹੈ ਲੋਕ। ਤੇ ਕਾਰਡੀਅਕ ਪੇਸ਼ੈਂਟ ਨਾ ਬਣਨ, ਹਾਰਟ ਦੀ ਮਸਲ ਨੂੰ ਤਾਕਤ ਆਵੇ, ਧਾਤੂਆਂ ਦੀ ਪੂਰਤੀ ਹੋਵੇ, ਠੀਕ ਹੈ ਤੇ ਜਿਹੜੇ ਬਿਮਾਰ ਨਹੀਂ ਹੈ, ਉਹ ਬਿਮਾਰ ਨਾ ਹੋਣ, ਇਮਿਊਨਿਟੀ
ਤਾਂ ਜਿਸ ਤਰ੍ਹਾਂ ਆਪਾਂ ਮਰਦਾਨਾ ਤਾਕਤ ਜਾਂ ਮਰਦਾਨਾ ਕਮਜ਼ੋਰੀ ਦੀ ਗੱਲ ਕਰ ਰਹੇ ਹਾਂ, ਤਾਂ ਜਿਸ ਤਰ੍ਹਾਂ ਇਹ ਜੋ ਚਮਨਪ੍ਰਾਸ਼ ਤੁਹਾਡੇ ਵੱਲੋਂ ਤਿਆਰ ਕੀਤਾ ਗਿਆ ਹੈ, ਤਾਂ ਇਹਦੀ ਗੱਲ ਕੀਤੀ ਜਾਵੇ ਤਾਂ ਇਹ 40 ਪਲੱਸ ਵਾਲੇ ਜਾਂ ਜਿਨ੍ਹਾਂ ਨੂੰ ਮੰਨ ਲਓ ਕੋਈ ਸਰੀਰਕ ਥਕਾਵਟ ਜਾਂ ਕਿਸੇ ਤਰੀਕੇ ਦੀ ਕਮਜ਼ੋਰੀ ਮਹਿਸੂਸ ਹੁੰਦੀ ਆ, ਉਹ ਵੀ ਲੈ ਸਕਦੀ ਹੈ ਜਾਂ ਸਿਰਫ ਇਹ ਮਰਦਾਨਾ ਤਾਕਤ ਵਾਸਤੇ ਹੀ ਆ?
ਦੇਖੋ ਜੀ, ਵੈਸੇ ਤਾਂ ਆਯੁਰਵੇਦ ਇਹ ਕਹਿੰਦਾ ਹੈ, ਸਵਸਥਸਯ ਸਵਾਸਥਯ ਰਕਸ਼ਣਮ। ਜਿਹੜਾ ਸਵਸਥ ਵਿਅਕਤੀ ਹੈ, ਆਪਣੇ ਸਵਾਸਥ ਦੀ ਰੱਖਿਆ ਕਰੇ। ਅਗਰ ਉਹ ਰੱਖਿਆ ਕਰਦਾ ਹੈ, ਉਹਨੂੰ ਏਜ ਆਉਂਦੀ ਓ ਨਹੀਂ, ਲੱਛਣ ਵੀ ਨਹੀਂ ਆਉਂਦੇ, ਹਮੇਸ਼ਾ ਜਵਾਨ ਰਹਿੰਦਾ ਹੈ, ਹਰ ਪੱਖੋਂ ਜਵਾਨ ਰਹਿੰਦਾ ਹੈ, ਚਾਹੇ ਦੌੜ ਲਵਾ ਲਓ, ਚਾਹੇ ਸੈਕਸੁਅਲ ਕੋਈ ਪਰਫਾਰਮੈਂਸ ਹੈ ਉਹ ਕਰਾ ਲਓ। ਲੇਕਿਨ ਜਦੋਂ ਉਹ ਬੰਦਾ ਸਮੇਂ ਤੋਂ ਪਹਿਲਾਂ ਬੁੱਢਾ ਹੋ ਜਾਂਦਾ ਹੈ, ਇਹ ਜਿਹੜਾ ਤਿਆਰ ਕੀਤਾ ਹੈ, ਇਹ ਆਪਾਂ ਨਾ ਸਪੈਸ਼ਲ ਰਸ ਰਸਾਇਣ ਤਿਆਰ ਕੀਤਾ ਹੈ। ਇਹਦਾ ਇਹ ਹੈ ਵੀ ਇਸ 'ਚ ਨਵਰਤਨ ਤਾਂ ਪੈ ਹੀ ਗਈਆਂ, ਹੈ ਨਾ, ਸੋਨਾ ਤੇ ਚਾਂਦੀ ਦੀ ਭਸਮ ਵੀ ਐਡ ਕੀਤੀ ਗਈ ਹੈ, ਠੀਕ ਹੈ ਨਾ, ਤਾਂ ਕਿ ਸਰੀਰ ਦੇ ਸੈੱਲਾਂ ਦੀ ਰਿਪੇਅਰ ਹੋਵੇ ਔਰ ਜਿਹੜਾ ਨਾ ਇਹਨੂੰ ਖਾਵੇ, ਕੋਈ ਵੀ ਲੈ ਸਕਦਾ ਇਸ ਨੂੰ। ਬਲਕਿ ਮੈਂ ਤਾਂ ਇਹ ਕਹਾਂਗਾ ਵੀ ਬਿਮਾਰ ਨਾ ਹੋਣ ਵਾਲੇ, ਬਿਲਕੁਲ ਜਿਹੜੇ ਹੈ ਬਿਮਾਰ ਨਾ ਹੋਈਏ, ਇਸ ਵਾਸਤੇ ਖਾਵੇ ਤਾਂ ਬਹੁਤ ਵਧੀਆ ਹੈ। ਅਸੀਂ ਲੱਖਾਂ ਰੁਪਈਏ ਖਰਚਦੇ ਆ ਸੀਟੀ ਸਕੈਨ, MRI, ਹੋਰ ਤੇ ਢਿਮਕਾ ਫਲਾਣਾ, ਹੈ ਨਾ। ਤੇ ਓਲਡ ਏਜ ਵਾਸਤੇ ਜਿਨ੍ਹਾਂ ਨੂੰ ਖਾਸ ਕਰ ਬ੍ਰਿਧ ਲੋਕ ਹੈ, ਜਿਹੜੇ ਲੋਕ ਆਪਣੇ ਮਾਤਾ ਪਿਤਾ ਨੂੰ ਚਾਹੁੰਦੇ ਆ ਵੀ ਇਹਨਾਂ ਦੀ ਚੁਸਤੀ ਫੁਰਤੀ ਬਣੀ ਰਹੇ, ਉਹਨਾਂ ਲਈ ਇਹ ਵਰਦਾਨ ਹੈ।
ਚੁਸਤੀ ਫੁਰਤੀ। ਜੀ, ਜੀ, ਜੀ।
ਉਹਨਾਂ ਨੂੰ ਜਿਹੜੀ ਗਿਫਟ ਹੈ, ਅਗਰ ਉਹ ਲੋਕ ਦਿੰਦੇ ਹੈ, ਮੇਰੇ ਖਿਆਲ 'ਚ ਉਹਨਾਂ ਵਾਸਤੇ ਹੋਏਗਾ, ਉਹਨਾਂ ਨੂੰ ਸਰੀਰ 'ਚ ਦਰਦ ਨਹੀਂ ਹੋਏਗਾ, ਸਰੀਰ ਚੰਗਾ ਮੂਵ ਕਰੇਗਾ ਔਰ ਧਾਤੂਆਂ ਪੂਰੀ ਹੋਣਗੀ, ਹਾਰਟ ਅੱਛਾ ਰਹੇਗਾ, ਠੀਕ ਹੈ ਨਾ। ਉਹਨਾਂ ਵਾਸਤੇ ਤਿਆਰ ਕੀਤਾ ਹੈ ਰਸਾਇਣ ਦੇ ਰੂਪ 'ਚ, ਤੇ ਕੋਈ ਵੀ ਲੈ ਸਕਦਾ ਹੈ, ਜਿਹੜਾ ਬਿਮਾਰ ਹੈ ਉਹ ਵੀ ਲੈ ਸਕਦਾ ਹੈ, ਜਿਹੜਾ ਸਵਸਥ ਹੈ ਉਹ ਵੀ ਬਿਮਾਰ ਨਾ ਹੋਏ ਇਸ ਕਰਕੇ ਲੈ ਸਕਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ Punjab Aab Tak ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸੋ ਦੋਸਤੋ, ਪਿਛਲੇ ਕਈ ਸਾਲਾਂ ਤੋਂ ਵੱਖ-ਵੱਖ ਦੇਸੀ ਨੁਸਖਿਆਂ ਦੇ ਨਾਲ ਲੋਕਾਂ ਦੇ ਫਾਇਦੇ ਕਰਨ ਵਾਲੇ, ਚਾਹੇ ਮਰਦਾਨਾ ਤਾਕਤ ਦੀ ਗੱਲ ਕੀਤੀ ਜਾਵੇ ਜਾਂ ਮਰਦਾਨਾ ਕਮਜ਼ੋਰੀ ਦੀ ਗੱਲ ਕੀਤੀ ਜਾਵੇ, ਤਾਂ ਬਹੁਤ ਸਾਰੇ ਨੁਸਖੇ ਤਿਆਰ ਕਰਨ ਵਾਲੇ ਵੈਦ ਸਾਹਿਲ ਜੀ ਦੇ ਕੋਲ ਪਹੁੰਚੇ ਆ। ਤਾਂ ਅੱਜ ਗੱਲਬਾਤ ਕਰਾਂਗੇ ਕਿ ਸਾਹਿਲ ਜੀ, ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਅੱਜ ਇਹ ਕੀ ਨਵੀਂ ਕਰਾਮਾਤ ਲਿਆਂਦੀ ਆ, ਕੀ ਨੁਸਖਾ ਲਿਆਂਦਾ ਵਾ, ਕੀ ਨਵਾਂ ਸੱਪ ਕੱਢਤਾ ਜੇ?
ਦੇਖੋ ਜੀ, ਇਹ ਲੋਕਾਂ ਲਈ ਹੈਗਾ ਹੈ ਚਵਨਪ੍ਰਾਸ਼, ਪਰ ਸਾਡੇ ਲਈ ਹੈਗਾ ਇਹ ਚਮਨ ਪ੍ਰਕਾਸ਼। ਉਹ ਚਮਨ ਪ੍ਰਕਾਸ਼ ਇਸ ਤਰ੍ਹਾਂ ਹੈ ਕਿ ਜਿਹੜੇ ਨੌਜਵਾਨ ਵਿਆਹ ਤੋਂ ਡਰਦੇ ਨੇ, ਜਿਨ੍ਹਾਂ ਦੇ ਕਹਿੰਦੇ ਕਿ ਸਾਡੀ ਹੁਣ 30 ਸਾਲ ਉਮਰ ਹੋ ਗਈ, 32 ਸਾਲ ਉਮਰ ਹੋ ਗਈ, ਕਈ 35 ਵਾਲੇ ਹੈਗੇ ਨੇ, ਕਈ ਬਾਹਰ ਜਾਣ ਦਾ ਬਹਾਨਾ ਲਗਾਉਂਦੇ ਨੇ ਕਿ ਜਿਹੜੇ ਵਿਆਹ ਤੋਂ ਡਰਦੇ ਨੇ, ਜੇ ਇਹਦਾ ਸੇਵਨ ਕਰਨਗੇ, ਚਾਹੇ ਉਹ ਵਿਆਹੇ ਹੋਏ ਨੇ, ਚਾਹੇ ਉਹ ਮੈਰਿਡ ਨੇ, ਜੇ ਇਹਦਾ ਸੇਵਨ ਕਰਨਗੇ ਤੇ ਆਪਣੀ ਜ਼ਿੰਦਗੀ 'ਚ ਖੁਸ਼ਹਾਲ ਜ਼ਿੰਦਗੀ ਜੀਣਗੇ ਔਰ ਉਹਨਾਂ ਦੀ ਮਰਦਾਨਾ ਕਮਜ਼ੋਰੀ ਬਿਲਕੁਲ ਠੀਕ ਹੋ ਜਾਏਗੀ, ਮਰਦਾਨਾ ਕਮਜ਼ੋਰੀ ਉਹਨਾਂ ਨੂੰ ਬਿਲਕੁਲ ਵੀ ਨਹੀਂ ਰਹੇਗੀ।
ਤਾਂ ਇੱਕ ਸਵਾਲ ਮੇਰਾ ਇਹ ਵੀ ਆ ਕਿ ਅੱਜ ਕੱਲ੍ਹ ਨਾ ਜੇਕਰ ਮਰਦਾਨਾ ਤਾਕਤ, ਮਰਦਾਨਾ ਕਮਜ਼ੋਰੀ, ਲੋਕਾਂ ਨੇ ਆਪਣੇ ਦਿਮਾਗਾਂ ਤੇ ਭਾਰ ਹੀ ਇਸ ਚੀਜ਼ ਦਾ ਇੰਨਾ ਕੁ ਪਾ ਲਿਆ ਵੀ ਹਜੇ ਵਿਆਹ ਹੋਣਾ ਹੁੰਦਾ, ਪਹਿਲੋਂ ਹੀ ਦਿਮਾਗ ਤੇ ਟੈਨਸ਼ਨ ਪਾਈ ਹੁੰਦੀ, ਯਾਰ ਕੋਈ ਖੁਰਾਕ ਤਿਆਰ ਕਰਾ ਲਓ, ਇਸ ਤਰ੍ਹਾਂ ਕਰ ਲਓ, ਉਸ ਤਰ੍ਹਾਂ ਕਰ ਲਓ। ਵੀ ਇਹ ਗੱਲ ਕੀ ਆ ਤੇ ਲੋਕ ਇਹਦਾ ਦਿਮਾਗ ਤੇ ਇੰਨਾ ਭਾਰ ਕਿਉਂ ਪਾ ਰਹੇ ਆ?
ਦੇਖੋ ਜੀ, ਦਿਮਾਗ ਤੇ ਭਾਰ ਇਸ ਕਰਕੇ ਹੈ ਕਿ ਸਾਡੇ ਨਾ ਬ੍ਰੇਨ ਦੇ ਵਿੱਚ ਇੱਕ ਪਿਚੂਟਰੀ ਗਲੈਂਡ ਹੁੰਦਾ ਹੈ, ਜਿਹੜੇ ਕਿ ਸਾਰੇ ਹਾਰਮੋਨਸ ਜਿਹੜੇ ਹੈ ਨਾ, ਉਹੀ ਤਿਆਰ ਕਰਦਾ ਹੈ। ਜਿਸ ਤਰ੍ਹਾਂ ਮਰਦਾਨਾ ਕਮਜ਼ੋਰੀ ਲਈ ਸਾਨੂੰ LH ਹੈ, FSH ਹੈ, ਟੈਸਟੋਸਟੇਰੋਨ ਹੈ, ਬ੍ਰੇਨ ਦੇ ਵਿੱਚ ਸੀਰੋਟੋਨ ਦੀ ਕੈਮੀਕਲ ਦੀ ਕਮੀ ਹੋਣਾ, ਨਾਈਟ੍ਰਿਕ ਆਕਸਾਈਡ ਦੀ ਕਮੀ ਹੋਣਾ, ਇਹਦੇ ਨਾਲ ਇਹ ਕਮੀ ਕਿਉਂ ਹੁੰਦੀ ਹੈ? ਜਦੋਂ ਪੇਸ਼ੈਂਟ ਦਾ ਵਿਆਹ ਜਦੋਂ ਨਜ਼ਦੀਕ ਆਉਂਦਾ ਹੈ, ਉਹ ਸੁਣੀਆਂ ਸੁਣਾਈਆਂ ਗੱਲਾਂ ਆ ਜਾਂਦੀਆਂ ਕਿ ਮੈਂ ਫਲਾਣੇ ਨੇ ਇੰਨੇ ਟਾਈਮ ਲਗਾ ਲਿਆ, ਇੰਨੇ ਟਾਈਮ ਸੰਭੋਗ ਕੀਤਾ। ਉਹ ਆਪਣੇ ਮਨ 'ਚ ਸੋਚਦਾ ਰਹਿੰਦਾ ਹੈ, ਯਾਰ ਮੈਂ ਤੇ ਆਪਣੀ ਲਾਈਫ ਪਾਰਟਨਰ ਨੂੰ ਮੈਂ ਇਹ ਤੇ ਖੁਸ਼ ਕਰ ਨਹੀਂ ਪਾਵਾਂਗਾ, ਮੇਰੇ ਕੋਲ ਤੇ ਇੰਨੀ ਟਾਈਮਿੰਗ ਨਹੀਂ ਹੈ, ਮੇਰੇ ਤੋਂ ਕੋਈ ਇੰਨਾ ਇਰੈਕਸ਼ਨ ਨਹੀਂ ਹੈ। ਉਹ ਜਦੋਂ ਬੰਦਾ ਡੁੱਬਦਾ ਹੈ ਨਾ ਇਸ ਚੀਜ਼ ਦੇ ਵਿੱਚ, ਸੋਚ ਵਿੱਚ, ਤੇ ਜਿਹੜੇ ਸਾਡੇ ਹਾਰਮੋਨਸ ਹੈਗੇ ਨਾ, ਇਹ ਇਨਬੈਲੈਂਸ ਹੋ ਜਾਂਦੇ ਨੇ। ਇਨਬੈਲੈਂਸ ਹੋਣ ਦੇ ਨਾਲ ਬੰਦੇ ਨੂੰ ਮਰਦਾਨਾ ਕਮਜ਼ੋਰੀ ਆਉਂਦੀ ਹੈ। ਉਸ ਲਈ ਇਹ ਚਵਨ ਪ੍ਰਕਾਸ਼ ਜਿਹੜਾ ਬਹੁਤ ਕੰਮ ਕਰਦਾ ਹੈ, ਬਹੁਤ ਕਾਰਗਰ ਹੈ। ਸੀਰੋਟੋਨਿਨ ਦੀ ਕੈਮੀਕਲ ਨੂੰ ਵੀ ਵਧਾਉਂਦਾ ਹੈ, ਨਾਈਟ੍ਰਿਕ ਆਕਸਾਈਡ ਨੂੰ ਵੀ ਵਧਾਉਂਦਾ, ਸਾਡੀ ਆਰਟਰੀਸ ਨੂੰ ਵੀ ਠੀਕ ਕਰਦਾ ਹੈ, LH ਦਾ ਲੈਵਲ ਨੂੰ ਵੀ ਨਾਰਮਲ ਕਰਦਾ ਹੈ, FSH ਦਾ ਵੀ ਨਾਰਮਲ ਕਰਦਾ ਹੈ ਔਰ ਟੈਸਟੋਸਟੇਰੋਨ ਨੂੰ ਵੀ ਨਾਰਮਲ ਕਰਦਾ ਹੈ।
ਤਾਂ ਇੱਕ ਚੀਜ਼ ਮੈਨੂੰ ਹੋਰ ਦੱਸਣਾ ਕਿ ਜਿਸ ਤਰ੍ਹਾਂ ਕਿ ਤੁਸੀਂ ਇਹ ਚਵਨਪ੍ਰਾਸ਼ ਬਾਰੇ ਦੱਸ ਰਹੇ ਹੋ, ਤਾਂ ਕੁਝ ਇਸ ਤਰ੍ਹਾਂ ਦਾ ਤੇ ਨਹੀਂ ਇਹਦੇ ਵਿੱਚ ਵੀ ਆਯੁਰਵੈਦਿਕ ਹੀ ਆ, ਕਿਤੇ ਇਹ ਤੇ ਨਹੀਂ ਵੀ ਗੋਲੀ ਗੱਟਾ ਕੋਈ ਪਾਤਾ ਹੋਵੇ ਵੀ ਖਾਂਦਿਆਂ ਹੀ ਇੱਕਦਮ ਹੀ ਘੋੜੇ ਵਰਗੀ ਤਾਕਤ, ਇਹ ਜ਼ਰੂਰ ਦੱਸੋ।
ਸਾਡੇ ਜਿਹੜੇ ਵੱਡੇ ਵੈਦ ਸਾਹਿਬ ਨੇ, ਡਾਕਟਰ ਸੁਰਿੰਦਰ ਕੁਮਾਰ ਜੀ ਔਰ ਕੇ ਕੇ ਅਗਰਵਾਲ ਜੀ, ਠੀਕ ਹੈ ਜੀ, ਜਿਹੜੇ ਕਿ ਪ੍ਰੋਫੈਸਰ ਨੇ। ਤੁਹਾਨੂੰ ਫੇਰ ਕਿਹਾ, ਇਸ ਤੋਂ ਬਾਅਦ ਤੁਹਾਨੂੰ ਫੈਕਟਰੀ ਲੈ ਕੇ ਚੱਲਦੇ ਹਾਂ ਕਿ ਜਿਨ੍ਹਾਂ ਨੇ ਕਦੀ ਜ਼ਿੰਦਗੀ ਦੇ ਵਿੱਚ ਸੋਚਿਆ ਵੀ ਨਹੀਂ ਕਿ ਕੋਈ ਗੋਲੀ ਪੀਸ ਕੇ ਪਾਣੀ ਹੈ, ਠੀਕ ਹੈ ਜੀ, ਕੋਈ ਐਲੋਪੈਥਿਕ ਮੈਡੀਸਿਨ ਪਾਣੀ ਹੈ, ਪਿਓਰ ਸ਼ੁੱਧ ਆਯੁਰਵੈਦਿਕ ਨਾਲ ਤਿਆਰ ਕਰਦੇ ਨੇ ਔਰ ਉਹਨਾਂ ਦੇ ਹੱਥੋਂ ਕਈ ਵੈਦ ਬਣ ਕੇ ਨਿਕਲ ਗਏ ਨੇ, ਕੋਈ ਡਾਕਟਰ ਬਣ ਕੇ ਨਿਕਲ ਗਏ ਨੇ ਔਰ ਆਪ ਪ੍ਰੋਫੈਸਰ ਨੇ, ਆਯੁਰਵੈਦਿਕ ਦੇ ਵੱਡੇ ਪ੍ਰੋਫੈਸਰ ਨੇ, ਉਹੀ ਇਹ ਚੀਜ਼ ਨੂੰ ਤਿਆਰ ਕਰਦੇ ਨੇ। ਅਸੀਂ ਇਕੱਠੇ ਰਲ ਕੇ ਤਿਆਰ ਕਰੀਦੀ ਹੈ। ਮੈਂ ਵੀ ਉਹਨਾਂ ਦਾ ਸਟੂਡੈਂਟ ਹਾਂ, ਉਹਨਾਂ ਕੋਲ ਹੀ ਸਾਰਾ ਸਿੱਖਿਆ ਵਾਂ ਤੇ ਉਹਨਾਂ ਦੀ ਬਦੌਲਤ ਅਸੀਂ ਲੋਕਾਂ ਨੂੰ ਅਸੀਂ ਮਰਦਾਨਾ ਕਮਜ਼ੋਰੀ, ਕਈਆਂ ਦੇ ਤਲਾਕ ਹੋਣ ਤੋਂ ਬਚ ਜਾਂਦੇ ਨੇ, ਕਈਆਂ ਦੇ ਘਰ ਜਿਨ੍ਹਾਂ ਦੇ ਕਿਲਕਾਰੀਆਂ ਦੀ ਗੂੰਜ ਨਹੀਂ ਹੈ, ਸਪਰਮ ਕਾਊਂਟ ਦੀ ਕਮੀ ਹੈ, ਉਹਨਾਂ ਦੀ ਵੀ ਬੜੀ ਅੱਛੀ ਰਿਪੋਰਟਸ ਆਉਂਦੀ ਹੈ। ਬੜੇ ਅੱਛੇ ਅੱਛੇ ਸਾਡੇ ਕੋਲ ਫਾਰਮੂਲੇ ਜਿਨ੍ਹਾਂ ਨੂੰ ਬੇਔਲਾਦ ਹੈਗੇ ਆ, ਉਹਦੇ 'ਚ ਵੀ ਬੜਾ ਫਾਇਦਾ ਹੁੰਦਾ।
ਤਾਂ ਬਿਲਕੁਲ ਸਾਨੂੰ ਇੰਟਰਵਿਊ ਤੋਂ ਬਾਅਦ ਨਾ ਉਹ ਫੈਕਟਰੀ ਵੀ ਲੈ ਕੇ ਚੱਲਣਾ, ਉਹ ਦਿਖਾਉਣਾ ਵੀ ਜ਼ਰੂਰ।
ਤੇ ਬਾਕੀ ਫਿਲਹਾਲ ਆਪਾਂ ਇਸ ਤੇ ਗੱਲਬਾਤ ਕਰਦੇ ਹਾਂ। ਤਾਂ ਜਿਸ ਤਰ੍ਹਾਂ ਆਹ ਕੀ ਚੀਜ਼ਾਂ ਰੱਖੀਆਂ ਹੋਈਆਂ, ਕੀ ਕੀ ਪੈਂਦਾ ਇਹਦੇ ਵਿੱਚ?
ਦੇਖੋ ਜੀ, ਜਿਹੜਾ ਫੈਕਟਰੀ ਦੇ ਵਿੱਚ ਤਿਆਰ ਹੁੰਦਾ ਹੈ, ਉਹ ਜਿਹੜਾ ਚਵਨਪ੍ਰਕਾਸ਼ ਹੈਗਾ ਹੈ, ਉਹ ਵਿਦਆਊਟ ਸਵਰਨ ਭਸਮ ਵਾਲਾ ਵੀ ਹੁੰਦਾ ਹੈ ਤੇ ਸਵਰਨ ਭਸਮ ਵਾਲਾ ਜਿਹੜਾ ਹੁੰਦਾ, ਉਹ ਅਸੀਂ ਐਕਸਟਰਾ ਪੇਸ਼ੈਂਟ ਦੇ ਅਕੋਰਡਿੰਗਲੀ, ਜੇ ਪੇਸ਼ੈਂਟ ਨੂੰ ਨੀਡ ਹੋਵੇ, ਕਿਉਂਕਿ ਉਹ ਥੋੜ੍ਹਾ ਕੋਸਟਲੀ ਬਣ ਜਾਂਦਾ ਹੈ, ਤੇ ਉਹਦੇ ਅਕੋਰਡਿੰਗਲੀ ਅਸੀਂ ਉਹ ਤਿਆਰ ਕਰੀਦਾ ਹੈ। ਹੁਣ ਜਿਸ ਤਰ੍ਹਾਂ ਇਹ ਰਸ ਰਸਾਇਣ ਹੈਗੇ ਨੇ, ਇਹ ਭਸਮਾਂ ਹੈਗੀਆਂ, ਇਹ ਪੇਸ਼ੈਂਟ ਦੇ ਅਕੋਰਡਿੰਗਲੀ ਬਣੇਗਾ। ਇਹ ਨਹੀਂ ਹੈਗਾ ਕਿ ਉਹ ਫਲਾਣਾ ਪੇਸ਼ੈਂਟ ਆ ਗਿਆ ਜੀ, ਉਹਨੂੰ ਚਾਹੇ ਕਿਡਨੀ ਦਾ ਰੋਗ ਹੋਵੇ, ਚਾਹੇ ਉਹਨੂੰ ਲੀਵਰ ਦਾ ਰੋਗ ਹੋਵੇ, ਚਾਹੇ ਉਹਨੂੰ ਅਰਥਰਾਈਟਿਸ ਹੋਵੇ, ਕੋਈ ਵੀ ਪੇਸ਼ੈਂਟ ਹੋਵੇ, ਚਾਹੇ ਉਹਨੂੰ ਹਾਰਟ ਦੀ ਪ੍ਰੋਬਲਮ ਹੋਵੇ, ਉਹਦੀ ਪੇਸ਼ੈਂਟ ਦੀ ਨੀਡ ਦੇ ਹਿਸਾਬ ਨਾਲ ਕੇ ਕੇ ਅਗਰਵਾਲ ਵੱਡੇ ਪ੍ਰੋਫੈਸਰ ਸਾਹਿਬ ਤਿਆਰ ਕਰਦੇ ਨੇ। ਇਹ ਨਹੀਂ ਗਾ ਕਿ ਹੁਣ ਇਹ 'ਚ ਪੰਜ ਚਮਚੇ ਪਾ ਤੇ ਤੇ ਉਹਨੂੰ ਪ੍ਰੋਬਲਮ ਅੰਦਰ ਪਿੱਤ ਰੋਗ ਹੋਵੇ। ਉਹ ਸਾਰਾ ਉਹਨੂੰ ਐਨਾਲਾਈਸਿਸ ਕਰਨ ਤੋਂ ਬਾਅਦ ਹੀ ਇਹ ਚੀਜ਼ਾਂ ਪੈਂਦੀਆਂ ਨੇ। ਇਹ ਦੇਖੋ, ਜਿਸ ਤਰ੍ਹਾਂ ਗੋਲਡ ਭਸਮ ਹੈ, ਸੋਨੇ ਦੀ ਭਸਮ ਹੈ, ਇਹ ਸਿੱਧ ਮਕਰ ਧਵਜ ਹੈ, ਇਹ ਪੁਸ਼ਪਧਨਵਾ ਰਸ ਹੈ। ਇਸ ਤਰ੍ਹਾਂ ਦੇ ਇੰਗਰੀਡੀਐਂਟਸ ਜਿਹੜੇ ਹੈਗੇ ਨੇ, ਪੇਸ਼ੈਂਟ ਦੀ ਨੀਡ ਦੇ ਨਾਲ ਹੀ ਹਿਸਾਬ ਦੇ, ਪੇਸ਼ੈਂਟ ਦੀ ਨੀਡ ਦੇ ਨਾਲ ਹੀ ਉਹਨੂੰ ਐਨਾਲਾਈਸਿਸ ਕਰਕੇ ਪਾਈਦੇ ਆ।
ਤਾਂ ਇਹ ਜ਼ਰੂਰ ਦੱਸਣਾ ਕਿ ਜਿਸ ਤਰ੍ਹਾਂ ਮੰਨ ਲਓ ਜਿਹੜੇ ਵੀ ਆਪਣੀ ਇਸ ਵੀਡੀਓ ਨੂੰ ਵੇਖ ਰਹੇ ਆ, ਲੋਕ ਠੱਗਿਆ ਠੱਗਿਆ ਬਹੁਤ ਮਹਿਸੂਸ ਕਰਦੇ ਆ ਕਿ ਕਿਉਂਕਿ ਮਾਰਕੀਟ ਦੇ ਵਿੱਚ ਨਾ ਲੁੱਟ ਵਾਕਈ ਬੜੀ ਮੱਚ ਚੁੱਕੀ ਹੋਈ ਹੈ ਇਹਨਾਂ ਚੀਜ਼ਾਂ ਦੇ ਉੱਤੇ। ਤਾਂ ਉਹਨਾਂ ਲੋਕਾਂ ਦੇ ਭਰੋਸੇ ਦੇ ਲਈ ਕੀ ਕਹਿਣਾ ਚਾਹੋਗੇ? ਕਿੰਨੇ ਸਮੇਂ ਦੇ ਵਿੱਚ ਜੇ ਕੋਈ ਇਹਨੂੰ ਲੈਂਦਾ ਵਾ ਤਾਂ ਕਿੰਨੇ ਸਮੇਂ 'ਚ ਉਹਨੂੰ ਰਿਜ਼ਲਟ ਆ ਜਾਊਗਾ ਤੇ ਇਹ ਚੀਜ਼ ਲੰਮੇ ਸਮੇਂ ਤੱਕ ਤੇ ਨਹੀਂ ਖਾਣੀ ਪਊਗੀ, ਇਹ ਜ਼ਰੂਰ ਦੱਸੋ।
ਕਲਯੁੱਗ ਦਾ ਟਾਈਮ ਹੈ। ਕਹਿੰਦੇ ਆ ਜੇ ਧੋਖਾ ਕਰੇਗਾ ਬੰਦਿਆ ਤੇ ਧੋਖਾ ਇੱਥੇ ਹੀ ਮਿਲ ਜਾਣਾ, ਠੀਕ ਹੈ ਨਾ? ਅੱਜ ਕਿਸੇ ਨਾਲ ਚੀਟ ਕਰਕੇ, ਕਿਸੇ ਨਾਲ ਫਰਾਡ ਕਰਕੇ ਜੇ ਚਾਰ ਪੈਸੇ ਕਮਾ ਲੋਗੇ, ਤੁਹਾਡੇ ਇੱਥੇ ਹੀ ਨਿਕਲ ਜਾਣੇ ਆ। ਇਸੇ ਕਰਕੇ ਜੈਨੂਅਨ ਪੈਸੇ ਲੈਣੇ ਆ। ਸਾਡੇ ਦੋਨੋਂ ਵੈਦ ਸਾਹਿਬ ਦਾ ਆਸ਼ੀਰਵਾਦ ਹੈ, ਉਹਨਾਂ ਨੇ ਇੱਕੋ ਗੱਲ ਸਮਝਾਈ ਹੈ ਕਿ ਥੋੜ੍ਹੇ ਪੈਸੇ ਲਵੋ, ਘੱਟ ਪੈਸੇ ਲਵੋ ਤੇ ਪੇਸ਼ੈਂਟ ਦਾ ਟਰੀਟਮੈਂਟ ਅੱਛੀ ਨੀਅਤ ਦੇ ਨਾਲ ਕਰੋ ਕਿ ਅਗਲਾ ਚਾਰ ਪੇਸ਼ੈਂਟ ਹੋਰ ਵੀ ਭੇਜੇ ਤੇ ਉਹ ਇੱਥੋਂ ਠੀਕ ਹੋ ਕੇ ਜਾਣ। ਜੀ। ਕਿਸੇ ਨਾਲ ਠੱਗੀ ਨਾ ਹੋਵੇ, ਤੇ ਨਾ ਠੱਗੀ ਕਰਨੀ ਹੈ ਤੇ ਨਾ ਆਪਣੇ ਨਾਲ ਅਸੀਂ ਕਿਸੇ ਨਾਲ ਕੀਤੀ ਤੇ ਨਾ ਅਸੀਂ ਹੋਣ ਦੇਣੀ ਹੈ।
ਤਾਂ ਰਿਜ਼ਲਟ ਕਿੰਨੇ ਸਮੇਂ ਦੇ ਵਿੱਚ ਇਹਦਾ ਦਿਖਣ ਲੱਗ ਪਊਗਾ ਜੇ ਕੋਈ ਲੈਂਦਾ ਤਾਂ?
ਗੱਲ ਫੇਰ ਉਹ ਆ ਗਈ, ਪੇਸ਼ੈਂਟ ਦੀ ਜਿਹੜੀ ਪ੍ਰੋਬਲਮ ਹੈ, ਜੀ, ਉਹਦੇ ਹਿਸਾਬ ਨਾਲ ਹੈ। ਜੇ ਉਹਨੂੰ ਇਹ ਸ਼ੂਗਰ ਫ੍ਰੀ ਹੈ, ਇਹ ਡਾਇਬੀਟਿਕ ਵਾਲਾ ਪੇਸ਼ੈਂਟ ਵੀ ਲੈ ਸਕਦਾ ਹੈ, ਠੀਕ ਹੈ। ਕਈਆਂ ਨੂੰ 4-5 ਦਿਨਾਂ ਦੇ ਵਿੱਚ ਰਿਜ਼ਲਟ ਆ ਜਾਂਦਾ ਹੈ ਤੇ ਕਈਆਂ ਨੂੰ ਵੀਕਲੀ ਆ ਜਾਂਦਾ ਹੈ। ਹੁਣ ਇਹ ਨਹੀਂ ਗਾ ਇੱਕ ਚਮਚਾ ਖਾਂਦੇ ਆ ਜਾਏਗਾ, ਉਹ ਤੇ ਫਿਰ ਇੰਗਲਿਸ਼ ਗੋਲੀ ਹੋ ਗਈ, ਠੀਕ ਹੈ ਨਾ, ਐਲੋਪੈਥਿਕ ਗੋਲੀ ਹੋ ਗਈ। ਉਹ ਅਸੀਂ ਇਹਦੇ 'ਚ ਨਾ ਐਡ ਕੀਤਾ ਤੇ ਨਾ ਸਾਨੂੰ ਕਰਨ ਦੀ ਲੋੜ ਹੈ, ਕਿਉਂਕਿ ਸਾਡੇ ਗੁਰੂਆਂ ਨੇ, ਸਾਡੇ ਵੱਡੇ ਵੈਦ ਸਾਹਿਬ ਨੇ, ਕੇ ਕੇ ਅਗਰਵਾਲ ਜੀ ਨੇ, ਪ੍ਰੋਫੈਸਰ ਸਾਹਿਬ ਨੇ ਇਹੋ ਹੀ ਸਮਝਾਇਆ ਹੈ ਕਿ ਕਿਸੇ ਨੂੰ ਵੀ ਚੀਜ਼ ਦੇਣੀ ਹੈ, ਕਿਸੇ ਨੂੰ ਵੀ ਕੋਈ ਦਵਾਈ ਦੇਣੀ ਹੈ, ਉਹਨੂੰ ਦੁਆ ਦੇ ਨਾਲ ਦਿਓ ਤੇ ਅੱਛਾ ਉਹਦਾ ਟਰੀਟਮੈਂਟ ਹੋਵੇ।
ਤਾਂ ਇੱਕ ਲਾਸਟ ਸਵਾਲ ਮੈਂ ਕਰਨਾ ਚਾਹਾਂਗਾ। ਚਲੋ ਇਸ ਮਸਲੇ ਤੇ ਸੋਸ਼ਲ ਮੀਡੀਆ ਤੇ ਗੱਲ ਕਰਨੀ ਤਾਂ ਨਹੀਂ, ਪਰ ਫਿਰ ਵੀ ਲੋਕ ਪੀੜਤ ਆ, ਇਸ ਕਰਕੇ ਥੋੜ੍ਹੀ ਜਿਹੀ ਗੱਲ ਆਪਾਂ ਇਸ ਮਸਲੇ ਤੇ ਜ਼ਰੂਰ ਕਰਾਂਗੇ ਕਿ ਦੇਖੋ, ਕੁਝ ਲੋਕ ਇਹੋ ਜਿਹੇ ਵੀ ਆ ਕਿ ਜਿਨ੍ਹਾਂ ਦੇ ਵਿਆਹ ਨੂੰ ਨਾ 15-15 ਸਾਲ ਹੋ ਗਏ ਆ, ਪਰ ਬੱਚਾ ਨਹੀਂ ਹੋ ਰਿਹਾ। ਕਿਉਂਕਿ ਵੇਖੋ, ਬਹੁਤ ਸਾਰੇ ਲੋਕ ਕਹਿੰਦੇ ਕਿ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਗੱਲਾਂ ਨਾ ਕਰੋ, ਪਰ ਗੱਲ ਪਤਾ ਕੀ ਆ, ਜੇ ਆਪਾਂ ਇਸ ਮਸਲੇ ਤੇ ਗੱਲ ਨਾ ਕਰਾਂਗੇ ਤੇ ਉਹਨਾਂ ਦਾ ਹੱਲ ਕਿਸ ਤਰ੍ਹਾਂ ਹੋਊਗਾ? ਕਿਉਂਕਿ ਲੋਕ ਨਾ ਪਰੇਸ਼ਾਨ ਬੜੇ ਆ, ਟੈਨਸ਼ਨ ਬੜੀ ਆ, ਡਿਪਰੈਸ਼ਨ ਬਹੁਤ ਆ। ਉਹਦੇ ਬਾਰੇ ਜ਼ਰੂਰ ਦੱਸੋ ਵੀ ਜਿਨ੍ਹਾਂ ਦੇ ਜਿਸ ਤਰ੍ਹਾਂ ਮੰਨ ਲਓ ਕਿ ਕੋਈ ਸ਼ੁਕਰਾਣੂਆਂ ਦੀ ਕਮੀ ਹੈ ਜਾਂ ਕੁਛ ਆ।
ਸਿਆਣੇ ਕਹਿੰਦੇ ਹੁੰਦੇ ਸੀ, ਜੇ ਕਿ ਤੁਹਾਨੂੰ ਕੋਈ ਪ੍ਰੋਬਲਮ ਹੈ ਤੇ ਕੋਠੇ ਚੜ੍ਹ ਕੇ ਵੀ ਕਿਸੇ ਨੂੰ ਗੱਲ ਕਰੋ, ਕਿਸੇ ਨੂੰ ਆਵਾਜ਼ ਦਿਓ ਤੇ ਕੋਈ ਨਾ ਕੋਈ ਸੁਣ ਲੈਂਦਾ ਹੈ। ਜੀ। ਜੇ ਤੁਸੀਂ ਇਹ ਕਹਿ ਰਹੇ ਹੋ ਨਾ ਸੋਸ਼ਲ ਮੀਡੀਆ ਦੇ ਥਰੂ ਨਹੀਂ ਪਤਾ ਲੱਗਣਾ ਚਾਹੀਦਾ, ਇਹ ਤੁਸੀਂ ਬਿਲਕੁਲ ਗਲਤ ਹੋ। ਇੱਥੇ ਸੋਸ਼ਲ ਮੀਡੀਆ ਇੱਕ ਇਹੋ ਜਿਹਾ ਰਾਹ ਹੈ ਕਿ ਜਿਹਦੇ ਮੈਂ ਹੁਣ ਤੁਹਾਨੂੰ ਕਈ ਰਿਪੋਰਟਾਂ ਨਹੀਂ ਦਿਖਾ ਸਕਦਾ, ਬਿਲਕੁਲ ਸੀਕਰੇਟ ਰਹੇਗਾ। ਇੱਥੇ ਜਿਹੜਾ ਵੀ ਪੇਸ਼ੈਂਟ ਆਉਂਦਾ ਹੈ, ਉਹਦੀ ਹਰ ਗੱਲ ਸੀਕਰੇਟ ਰਹੇਗੀ। ਹੁਣ ਇਟਲੀ ਪੇਸ਼ੈਂਟ ਹੈ, ਉਹਦੇ ਘਰ ਬੁਆਏ ਹੋਇਆ ਕਈ ਸਾਲਾਂ ਬਾਅਦ, ਬੇਬੀ ਬੁਆਏ।
ਉਹਨਾਂ ਨੇ ਆਉਣਾ।
ਹਾਂਜੀ, ਹਾਂਜੀ, ਤੇ ਉਹਨਾਂ ਨੇ ਜਨਵਰੀ 'ਚ ਆਉਣਾ ਹੈ, ਠੀਕ ਹੈ। ਹੋਰ ਵੀ ਕਈ ਪੇਸ਼ੈਂਟ ਹੈ, ਹਿਮਾਚਲ 'ਚ ਨੇ, ਠੀਕ ਹੈ, ਜੰਮੂ ਸਾਈਡ ਨੇ, ਆਪਣੇ Punjab 'ਚ ਵੀ ਨੇ, ਜਿਨ੍ਹਾਂ ਦੇ ਘਰ 10-10 ਸਾਲ ਤੋਂ ਬੇਬੀ ਨਹੀਂ ਸੀ। ਉਹਨਾਂ ਦੀ ਰਿਪੋਰਟਾਂ ਹਸਬੈਂਡ ਵਾਈਫ ਦੀਆਂ ਦੋਨੋਂ ਅਸੀਂ ਚੈੱਕ ਕਰਦੇ ਹਾਂ, ਠੀਕ ਹੈ। ਉਹ ਆਪਣਾ ਮੇਲ ਦੀਆਂ ਆਪਣਾ ਸਪਰਮ ਕਾਊਂਟ, ਸੀਮਨ ਦਾ ਐਨਾਲਾਈਸਿਸ ਦੀ ਰਿਪੋਰਟ ਚੈੱਕ ਕਰੀਦੀ ਹੈ ਔਰ ਫੈਲੋਪੀਅਨ ਟਿਊਬ ਦੀ ਫੀਮੇਲ ਦੇ ਵਿੱਚ ਸਾਰਾ ਕੁਝ ਅਸੀਂ ਚੈੱਕ ਕਰਕੇ, ਰਿਪੋਰਟਾਂ ਚੈੱਕ ਕਰਕੇ, ਜਿਨ੍ਹਾਂ ਦੇ ਵੀ ਵਿੱਚ ਵੀਕਨੈਸ ਹੋਵੇ, ਜਿਨ੍ਹਾਂ ਦੇ ਵਿੱਚ ਵੀ ਕੋਈ ਪ੍ਰੋਬਲਮ ਹੋਵੇ ਦੋਨਾਂ 'ਚ ਵੀ, ਤੇ ਅਸੀਂ ਉਹਦਾ ਟਰੀਟਮੈਂਟ ਕਰੀਦਾ ਹੈ। ਔਰ ਬਹੁਤ ਅੱਛੀ ਆਯੁਰਵੈਦਿਕ, ਤੁਹਾਨੂੰ ਫੇਰ ਦੱਸਿਆ ਹੈ ਕਿ ਜਿਨ੍ਹਾਂ ਨੇ ਆਪ ਵੈਦ ਬਣਾ ਦਿੱਤੇ, ਲੋਕਾਂ ਨੂੰ ਪੜ੍ਹਾ ਕੇ, ਸਿੱਖਿਆ ਦੇ ਕੇ, ਕਿਤਾਬਾਂ ਵੀ ਲਿਖੀਆਂ ਹੋਈਆਂ, ਉਹਨਾਂ ਕੋਲ ਕਿਹੜਾ ਗਿਆਨ ਨਹੀਂ ਹੋਏਗਾ? ਉਹਨਾਂ ਨੇ ਬਹੁਤ ਤਰੱਕੀ ਕੀਤੀ ਹੈ ਔਰ ਲੋਕਾਂ ਨੂੰ ਬੜਾ ਅੱਛਾ ਅੱਜ ਮੰਜ਼ਿਲ ਤੇ ਲੈ ਕੇ ਆਏ ਨੇ ਕਿ ਲੋਕਾਂ ਦੇ ਘਰ ਕਿਲਕਾਰੀਆਂ ਦੀ ਗੂੰਜ ਆ ਚੁੱਕੀ ਹੈ।
ਤਾਂ ਇੱਕ ਹੋਰ ਸਵਾਲ ਇਹ ਆ ਕਿ ਇਹ ਜ਼ਰੂਰ ਦੱਸੋ ਕਿ ਜਿਸ ਤਰ੍ਹਾਂ ਜਿਨ੍ਹਾਂ ਦੇ ਮਰਦਾਨਾ ਕਮਜ਼ੋਰੀ, ਬਹੁਤ ਸਾਰੇ ਯੰਗ ਏਜ ਦੇ ਵਿੱਚ ਸ਼ਰਾਬ ਪੀਤੀ ਆ, ਲਿਵਰ ਡੈਮੇਜ ਕਰ ਲਏ ਆ ਜਾਂ ਕੁਝ ਨਸ਼ੇ ਵੀ ਕਰਦੇ ਆ, ਤਾਂ ਛੱਡ ਜ਼ਰੂਰ ਦਿੱਤਾ ਵਾ ਵਿਆਹ ਤੋਂ ਬਾਅਦ, ਪਰ ਉਹਨਾਂ ਦੇ ਵੀ ਜਿਸ ਤਰ੍ਹਾਂ ਮੰਨ ਲਓ ਕਿ ਉਹ ਲੋਕ ਵੀ ਤੁਹਾਡੇ ਨਾਲ ਸੰਪਰਕ ਕਰ ਸਕਦੇ ਆ, ਉਹਨਾਂ ਤੇ ਵੀ ਤੁਹਾਡੀ ਦਵਾਈ, ਜਿਸ ਤਰ੍ਹਾਂ ਮੰਨ ਲਓ ਕਿ ਜਿਨ੍ਹਾਂ ਦੇ ਬੱਚਾ ਨਹੀਂ ਹੋ ਰਿਹਾ, ਉਹ ਵੀ ਤੁਹਾਡੇ ਨਾਲ ਰਾਬਤਾ ਕਰ ਸਕਦੇ ਆ?
ਤੁਹਾਨੂੰ ਪਹਿਲੇ ਸਮਝਾਇਆ ਹੈ ਕਿ ਬ੍ਰੇਨ ਦੇ ਵਿੱਚ ਇੱਕ ਪਿਟਿਊਟਰੀ ਗਲੈਂਡ ਹੈਗਾ ਹੈ। ਜਿਹੜੇ ਐਡਿਕਟ ਹੁੰਦੇ ਨੇ, ਕੋਈ ਵੀ ਨਸ਼ਾ ਕਰਦੇ ਨੇ, ਚਾਹੇ ਉਹ ਸ਼ਰਾਬ ਦਾ ਨਸ਼ਾ ਹੈ, ਚਾਹੇ ਉਹ ਆਪਣਾ ਚਿੱਟੇ ਦਾ ਨਸ਼ਾ ਹੈ, ਕੋਈ ਵੀ ਨਸ਼ਾ ਕਰਕੇ ਜੇ ਛੱਡ ਚੁੱਕੇ ਨੇ, ਪਰ ਉਹਨਾਂ ਦੇ ਜਿਹੜੇ ਹਾਰਮੋਨਸ ਇਨਬੈਲੈਂਸ ਹੋ ਚੁੱਕੇ ਹੁੰਦੇ ਨੇ, ਉਹ ਵੀ ਆਪਣਾ ਟਰੀਟਮੈਂਟ ਆ ਕੇ ਕਰਾ ਸਕਦੇ, ਉਹ ਵੀ ਬਿਲਕੁਲ ਠੀਕ ਹੋ ਸਕਦੇ ਹੈ। ਮਰਦਾਨਾ ਕਮਜ਼ੋਰੀ ਉਹਨਾਂ ਨੂੰ ਬਿਲਕੁਲ ਠੀਕ ਹੋ ਸਕਦੀ ਹੈ। ਘਰ ਉਹਨਾਂ ਦੇ ਜਿਹੜੇ ਕਲੇਸ਼ ਰਹਿੰਦਾ, ਉਹ ਵੀ ਬਿਲਕੁਲ ਠੀਕ ਹੋਏਗਾ। ਇਸ ਗੱਲ ਦੀ ਬਿਲਕੁਲ ਤੁਸੀਂ ਚਿੰਤਾ ਨਾ ਕਰੋ ਕਿ ਜਿਨ੍ਹਾਂ ਨੂੰ ਪਹਿਲੇ ਨਸ਼ਾ ਕਰਦੇ ਸੀ ਜੀ ਕਿ ਅਸੀਂ ਹੁਣ ਬਿਲਕੁਲ ਠੀਕ ਹੋ ਹੀ ਨਹੀਂ ਸਕਦੇ, ਸਾਡੀ ਨਸਾਂ ਡੈੱਡ ਹੋ ਗਈਆਂ। ਨਸਾਂ ਡੈੱਡ ਨਹੀਂ ਹੁੰਦੀਆਂ। ਬ੍ਰੇਨ ਤੋਂ ਜਿਹੜਾ ਸਾਡਾ ਫਿਰ ਕਹਿ ਰਿਹਾ, ਜਿਹੜਾ ਆਰਟਰੀਜ਼ ਕੰਮ ਕਰਦੀਆਂ ਹਾਰਟ ਤੋਂ, ਬ੍ਰੇਨ ਤੋਂ ਸਪਲਾਈ ਹੁੰਦੀ ਹੈ, ਹਾਰਟ ਤੋਂ ਆਰਟਰੀਜ਼ ਵਰਕ ਕਰਦੀਆਂ, ਪੈਨਕ੍ਰੀਆਸ ਤੇ ਜਾਂਦੀ ਹੈ, ਪੈਲਵਿਕ ਤੇ ਜਾਂਦੀ ਹੈ, ਉਸ ਤੋਂ ਬਾਅਦ ਸਾਡੇ ਪੇਨਾਈਲ ਤੇ ਜਾਂਦੀ ਹੈ। ਪੇਨਾਈਲ ਤੋਂ ਜਾਣ ਤੋਂ ਬਾਅਦ ਉਹ ਜਦੋਂ ਫੁਲਾਵਟ ਹੁੰਦੀ ਹੈ, ਬੰਦੇ ਨੂੰ ਐਕਸਾਈਟਮੈਂਟ ਹੁੰਦੀ ਹੈ, ਜੇ ਕਈਆਂ ਨੂੰ ਇੱਛਾ ਦੀ ਕਮੀ ਹੋ ਜਾਂਦੀ ਹੈ, ਉਹਨੂੰ ਕਹਿੰਦੇ ਲਾਸ ਆਫ ਲਿਬਿਡੋ। ਜਿਨ੍ਹਾਂ ਨੂੰ ਇੱਛਾ ਦੀ ਵੀ ਕਮੀ ਹੋ ਚੁੱਕੀ ਹੈ, ਉਹਨਾਂ ਦਾ ਵੀ ਟਰੀਟਮੈਂਟ ਹੈਗਾ ਆਪਣੇ ਕੋਲ, ਠੀਕ ਹੈ ਜੀ। ਸਾਰੇ ਟੈਸਟ ਕਰਾਏ ਜਾਣਗੇ, ਉਸ ਤੋਂ ਬਾਅਦ ਟਰੀਟਮੈਂਟ ਕੀਤਾ ਜਾਏਗਾ।
ਤਾਂ ਲਾਸਟ ਸਵਾਲ ਇਹ ਜ਼ਰੂਰ ਦੱਸਣਾ ਕਿ ਖੁਰਾਕ ਦੀ ਕੀ ਭੂਮਿਕਾ ਰਹਿਣ ਵਾਲੀ ਹੈ ਇਸ ਮੈਡੀਸਿਨ ਦੇ ਨਾਲ, ਜਾਂ ਇਸ ਦੀ ਵਰਤੋਂ ਕਿਸ ਤਰ੍ਹਾਂ ਕਰਨੀ ਆ ਤੇ ਖੁਰਾਕ ਦੀ ਕੀ ਭੂਮਿਕਾ ਰਹੂਗੀ? ਖੁਰਾਕ ਬਾਰੇ ਵੀ ਥੋੜਾ ਜਿਹਾ ਦੱਸ ਦਿਓ ਕਿ ਖੁਰਾਕ 'ਚ ਕਿਸ ਤਰ੍ਹਾਂ ਦਾ ਸੁਧਾਰ ਕਰਨਾ ਚਾਹੀਦਾ।
ਖੁਰਾਕ 'ਚ ਵੇਖੋ ਜੀ, ਪੇਸ਼ੈਂਟ ਨੂੰ ਬਸ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਹੈ। ਜੇ ਨਸ਼ਾ ਨਹੀਂ ਕਰੇਗਾ ਤੇ ਖੁਰਾਕ ਬੜਾ ਵਧੀਆ ਕੰਮ ਕਰੇਗੀ। ਹੁਣ ਕਈ ਅਲਕੋਹਲਿਕ ਹੁੰਦੇ ਹੈ, ਅਲਕੋਹਲ ਦਾ ਸੇਵਨ ਕਰਦੇ ਹੈ, ਤੇ ਉਹਨਾਂ ਵਾਸਤੇ ਵੀ ਜਿਹੜੀ ਮੈਡੀਸਨ, ਦੇਖੋ ਹੁਣ ਜਿਨ੍ਹਾਂ ਨੇ ਅਲਕੋਹਲ ਲੈਣੀ ਲੈਣੀ ਹੈ, ਉਹਨਾਂ ਨੂੰ ਵੀ ਕੋਈ ਸਮਝਦੇ ਆ, ਉਹ ਵੀ ਨਹੀਂ ਸਮਝਦੇ, ਪਰ ਉਹਨਾਂ ਵਾਸਤੇ ਵੀ ਸਾਰਾ ਸਮਝਾ ਦਿੱਤਾ ਜਾਏਗਾ ਕਿਸ ਲਈ ਤੁਸੀਂ ਆਪਣੀ ਡੋਜ਼ ਲੈਣੀ ਹੈ, ਦਵਾਈ ਲੈਣੀ ਹੈ ਤੇ ਕਿਸ ਤਰ੍ਹਾਂ ਤੁਸੀਂ ਕਰਨਾ ਸਾਰਾ, ਉਹਨਾਂ ਨੂੰ ਵੀ ਸਾਰਾ ਸਮਝਾ ਦਿੱਤਾ ਜਾਏਗਾ। ਬਾਕੀ ਇਹੋ ਹੀ ਹੈ ਕਿ ਜੇ ਤੁਸੀਂ ਅਲਕੋਹਲ ਦਾ ਜ਼ਿਆਦਾ ਸੇਵਨ ਕਰਦੇ ਹੋ ਤਾਂ ਉਹਨੂੰ ਵੀ ਤੁਸੀਂ ਘੱਟ ਕਰੋ, ਘੱਟ ਮਾਤਰਾ 'ਚ ਕਰੋ, ਹੋ ਸਕਦਾ ਤਾਂ ਤੁਸੀਂ ਛੱਡ ਦਿਓ।
ਤਾਂ ਵੈਦ ਸਾਹਿਬ, ਐਡਰੈਸ ਜ਼ਰੂਰ ਦੱਸੋ ਕਿ ਜਿਹੜੇ ਇਹ ਲੈਣਾ ਚਾਹੁੰਦੇ ਆ ਕਿੱਥੇ ਪਹੁੰਚਣ, ਐਡਰੈਸ ਜਾਂ ਫੋਨ ਨੰਬਰ ਪ੍ਰੋਵਾਈਡ ਕਰਾ ਦਿਓ।
ਦੇਖੋ ਜੀ, ਸਾਡਾ ਐਡਰੈਸ ਹੈ ਜੀ ਸਾਹਿਲ ਹੈਲਥ ਕੇਅਰ ਸੈਂਟਰ, 100 ਫੁੱਟੀ ਰੋਡ, ਗੂਗਲ ਤੇ ਵੀ ਮੈਂਸ਼ਨ ਹੈ, ਔਰ ਨੀਅਰ ਜਗਤ ਜੋਤੀ ਸਕੂਲ, ਅੰਮ੍ਰਿਤਸਰ। ਔਰ ਸਾਡਾ ਕੰਟੈਕਟ ਨੰਬਰ ਹੈਗਾ 7347280808।
ਤਾਂ ਬਹੁਤ ਬਹੁਤ ਧੰਨਵਾਦ, ਬਹੁਤ ਜਾਣਕਾਰੀ ਭਰੀਆਂ ਗੱਲਾਂ ਤੁਸੀਂ ਦੱਸੀਆਂ, ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ ਜੀ।
ਤਾਂ ਬਿਲਕੁਲ ਉਮੀਦ ਕਰਦੇ ਹਾਂ ਕਿ ਜੋ ਵੀ ਜਾਣਕਾਰੀ ਭਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜੇਕਰ ਤੁਹਾਨੂੰ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਉਹਨਾਂ ਤੱਕ ਪਹੁੰਚਦੀ ਕਰ ਦਿਓ ਜਿਹੜੇ ਕਿਸੇ ਨਾ ਕਿਸੇ ਸਮੱਸਿਆ ਦੇ ਨਾਲ ਪੀੜਤ ਆ। ਚਾਹੇ ਗੁਪਤ ਰੂਪ ਦੇ ਵਿੱਚ ਹੀ ਉਹਨਾਂ ਨੂੰ ਇਹ ਵੀਡੀਓ ਭੇਜ ਦਿਓ। ਜਿਸ ਤਰ੍ਹਾਂ ਹਰ ਕਿਸੇ ਦੇ ਸਬੰਧ ਦੇ ਵਿੱਚ ਕੋਈ ਨਾ ਕੋਈ ਬੰਦਾ ਇਹੋ ਜਿਹਾ ਜ਼ਰੂਰ ਹੁੰਦਾ ਜਿਹੜਾ ਗੱਲਬਾਤ ਕਰਦਾ। ਸਾਡੇ ਵੀ ਸਬੰਧ 'ਚ ਹੈਗੇ ਆ ਕੁਝ ਬੰਦੇ ਇਹੋ ਜਿਹੇ ਜਿਹੜੇ ਕਹਿੰਦੇ ਆ ਕਿ ਯਾਰ ਗੁਰਭੇਜ ਭਾਜੀ, ਤੁਸੀਂ ਫਲਾਣੀ ਜਗ੍ਹਾ ਜਾਂਦੇ ਜੇ ਜਾਂ ਫਲਾਣੇ ਵੈਦ ਨੂੰ ਮਿਲਦੇ ਜੇ, ਤਾਂ ਯਾਰ ਮੈਨੂੰ ਆਹ ਸਮੱਸਿਆ ਵਾ, ਮੈਂ ਗੱਲ ਨਹੀਂ ਕਰਨੀ, ਤੁਸੀਂ ਗੱਲ ਕਰ ਲਓ। ਤੁਸੀਂ ਸ਼ਰਮਾਓ ਨਾ, ਤੁਸੀਂ ਝਿਜਕੋ ਨਾ। ਥੱਲੇ ਨੰਬਰ ਦਿੱਤਾ ਵਾ ਯਾਰ, ਫੋਨ ਤੇ ਗੱਲ ਕਰ ਲਓ। ਫੋਨ ਦੇ ਉੱਤੇ ਤੁਸੀਂ ਪਹਿਲਾਂ ਗੱਲ ਕਰੋ, ਆਪਣੀ ਸਮੱਸਿਆ ਦੱਸੋ, ਫਿਰ ਜੋ ਵੀ ਰਾਬਤਾ ਤੁਹਾਡੇ ਨਾਲ ਕਰਨਗੇ।
ਔਰ ਜਿਹੜੇ ਬੇਔਲਾਦ ਹੈਗੇ ਨੇ, ਉਹਨਾਂ ਵਾਸਤੇ ਵੀ ਹੈ ਕਿ ਇੱਕ ਵਾਰ ਆਪਣੀ ਰਿਪੋਰਟ ਕਰਵਾ ਕੇ ਸੀਮਨ ਐਨਾਲਾਈਸਿਸ ਦੀ, ਸਾਨੂੰ ਸਪਰਮ ਕਾਊਂਟ ਦੀ ਕਮੀ ਹੈ, ਓਲੀਗੋਸਪਰਮੀਆ, ਐਜ਼ੋਸਪਰਮੀਆ, ਐਜ਼ੋਸਪਰਮੀਆ ਹੁੰਦਾ ਹੈ ਨਿਲ ਸ਼ੁਕਰਾਣੂ, ਉਹਦੀ ਵੀ ਰਿਪੋਰਟ ਭੇਜਣ, ਉਹਦਾ ਵੀ ਸਮਾਧਾਨ ਹੋ ਸਕਦਾ ਵਾ।
ਤਾਂ ਬਿਲਕੁਲ ਸਮੱਸਿਆਵਾਂ ਸਾਰੀਆਂ ਜਿਹੜੀਆਂ ਵੀ ਮਰਦਾਨਾ ਕਮਜ਼ੋਰੀ ਆ, ਮਰਦਾਨਾ ਤਾਕਤ ਦੇ ਨਾਲ ਰਿਲੇਟਡ ਆ, ਤੁਸੀਂ ਉਹਨਾਂ ਦੇ ਬਾਰੇ ਗੱਲਬਾਤ ਕਰ ਸਕਦੇ ਜੇ। ਇਸ ਚਵਨਪ੍ਰਾਸ਼ ਤੋਂ ਇਲਾਵਾ ਵੀ ਜੇਕਰ ਤੁਸੀਂ ਕਿਸੇ ਪ੍ਰਕਾਰ ਦੀ ਦਵਾਈ ਤਿਆਰ ਕਰਵਾਉਣਾ ਚਾਹੁੰਦੇ ਜੇ ਤਾਂ ਤੁਸੀਂ ਗੱਲਬਾਤ ਕਰਕੇ ਕਰਵਾ ਸਕਦੇ ਜੇ। ਜੜੀਆਂ ਬੂਟੀਆਂ ਦੇ ਨਾਲ ਦੇਸੀ ਤਰੀਕੇ ਦੇ ਨਾਲ ਇਹ ਦੱਸ ਰਹੇ ਆ ਕਿ ਇਹਨਾਂ ਵੱਲੋਂ ਦਵਾਈਆਂ ਤਿਆਰ ਕੀਤੀਆਂ ਜਾਂਦੀਆਂ ਵਾ। ਪੁਰਾਣੇ ਜਿਸ ਤਰ੍ਹਾਂ ਕਿ ਵੈਦ ਇਹਨਾਂ ਦੇ ਜੋ ਗੁਰੂ ਨੇ, ਉਹਨਾਂ ਦੇ ਵੱਲੋਂ ਤਿਆਰ ਕੀਤੇ ਗਏ ਨੁਸਖੇ ਆ। ਤਾਂ ਉਮੀਦ ਆ ਤੁਹਾਡੇ ਨਾਲ ਜੋ ਵੀ ਜਾਣਕਾਰੀ ਭਰੀਆਂ ਗੱਲਾਂ ਕੀਤੀਆਂ, ਜੇਕਰ ਤੁਹਾਨੂੰ ਵਧੀਆ ਲੱਗੀਆਂ ਤਾਂ ਤੁਸੀਂ ਇਹਨਾਂ ਦੇ ਨਾਲ ਰਾਬਤਾ ਕਰੋ, ਇਹਨਾਂ ਦੇ ਨਾਲ ਗੱਲਬਾਤ ਕਰੋ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ ਜੀ।